ਕਾਲਾ ਸੂਟ ਪਾ ਕੇ ਗਲੀ 'ਚ ਸੁੱਤਾ, ਉੱਤੋਂ ਕਾਂ ਵੇਖ ਕੇ ਕਹੀ ਜਾਣ, ਓਏ ਬੋਸ ਮਰ ਗਿਆ। ਠੀਕ ਆ, ਹੱਸਦਾ ਹੀ ਨਹੀਂ, ਅੱਲਾ ਮਾਫ ਕਰੇ, ਛੱਤ ਡਿੱਗੀ, ਹੱਸਦਾ ਕਦੇ। ਤੇ ਡੈਮ ਲਈ ਕੋਈ ਤਾਵਨ ਕਰੋ। ਕਹਿੰਦਾ ਹੋਰ ਕਿਸੇ ਨੂੰ ਕਹੋ, ਮੈਂ ਤੇ ਬੂਟੀ ਪੀਤੀ। ਬੁੱਢਾ ਮਰ ਗਿਆ, ਇਹਦਾ ਐਲਾਨ ਕਰਨ ਗਿਆ ਤੇ ਐਲਾਨ ਕਰਦੇ ਕਰਦੇ ਦਾ ਹਾਸਾ ਨਿਕਲ ਗਿਆ। ਐਨਕ ਦੀਆਂ ਲੱਤਾਂ ਟੁੱਟ ਗਈਆਂ ਇਹਦੀ ਦੀਆਂ, ਉਹ ਐਨਕ ਦੀਆਂ ਲੱਤਾਂ ਨਹੀਂ ਹੁੰਦੀਆਂ, ਉਹ ਟੁੱਟ ਗਈਆਂ ਤੇ ਵੱਦਰਾ ਬੰਨ੍ਹ ਕੇ ਐਨਕ ਪਾਈ। ਦਾਦਾ ਮਰ ਗਿਆ ਭਾਈ, ਮੈਂ ਕਿਹਾ ਬੜਾ ਅਫਸੋਸ ਹੋਇਆ। ਕਹਿੰਦਾ ਲੈ ਮੇਰੇ ਜ਼ਿਹਨ 'ਚ ਵੀ ਨਹੀਂਗਾ।
ਅੱਛਾ, ਇਹਨਾਂ ਦੇ ਘਰ ਚੋਰ ਆ ਗਿਆ ਤਾਂ ਕਹਿੰਦਾ ਤੁਹਾਡੇ ਘਰ ਕੀ ਆ? ਕਹਿੰਦਾ ਕਮਜ਼ੋਰੀ।
ਪਹਿਲੇ ਇੱਕੋ ਹੀ ਦੇਸੀ ਘਿਓ ਦੀ ਚਮਚੀ ਖਾਧੀ, ਮਾਮੇ ਕੋਲੋਂ ਬਦਲਾ ਲੈਣ ਚਲਾ ਗਿਆ ਭਾਈ। ਦਸ ਰੁਪਏ ਡੈਮ 'ਚ ਦੇ ਕੇ ਕਹੀ ਜਾਵੇ ਵਜ਼ੀਰ ਆਲਾ ਨੂੰ ਕਿ ਮੈਨੂੰ ਫੋਨ ਕਰੇ। ਭਾਈ ਵੈਸੇ ਹੀ ਪਾਣੀ ਪਾਤਾ ਇੱਥੇ ਮਾੜਾ ਜਿਹਾ, ਤੇ ਇਹਦੇ ਚੋਂ ਇਦਾਂ ਧੂੰਆਂ ਨਿਕਲਣ ਡਿਆ ਜਿੱਦਾਂ ਦੇਗ ਦੇ ਬਾਲਣ ਤੇ ਨਹੀਂ ਪਾਈਦਾ।
ਇੱਕ ਬੱਚੇ ਕੋਲੋਂ ਗਲਤੀ ਨਾਲ ਪਾਣੀ ਮੋਢੇ ਤੇ ਪੈ ਗਿਆ ਤੇ ਉਹਦੇ ਤੇ ਕਤਲ ਦਾ ਪਰਚਾ ਕਰਾ।
ਅੱਛਾ, ਇੱਕ ਬੰਦਾ ਇਹਨੂੰ ਬੁਲਾ।
ਅੱਛਾ ਨਾਜ਼ਰੀਨ, ਇੱਕ ਬੰਦਾ ਮੈਨੂੰ ਨਹਾਉਣ ਦਾ ਕਹਿਣ ਆਇਆ, ਮੈਂ ਨਿਕਲ ਗਿਆ।
ਨਹੀਂ, ਨਹੀਂ।
ਇਹੀ ਕਹਿਣਾ ਸੀ ਨਾ?
ਇੱਕ ਬੰਦਾ ਇਹਨੂੰ ਵੈਸੇ ਮਿਲਣ ਆਇਆ ਤਾਂ ਉਹਨੂੰ ਸਾਬਣ ਫੜਿਆ, ਕਹਿੰਦਾ ਇਹਨੂੰ ਪਿੱਛੇ ਕਰਕੇ ਗੱਲ ਕਰ।
ਜਹਾਜ਼ ਬਣਾ ਲਿਆ ਇਹਨੇ ਭਾਈ ਆਪਣਾ, ਇ- ਇੱਦਾਂ ਠੱਕਿਆ ਜਹਾਜ਼ ਬਣਾਇਆ। ਉਹ ਭਾਈ ਜਾਣ ਤੋਂ ਪਹਿਲੇ ਸਵਾਰੀਆਂ ਕਹਿੰਦੀਆਂ ਸੀ, ਉਹ ਭਾਈ ਪਾਇਲਟ ਆ, ਇਹਦੀ ਬਾਰੀ ਨਹੀਂ ਥੱਲੇ ਆਉਂਦੀ। ਉਹ ਬਾਰੀਆਂ ਦੇ ਅੱਗੇ ਗੱਤੇ ਫਸਾਏ।
ਨਹੀਂ ਨਹੀਂ ਮੇਰੀ ਸੱਚੀ ਮੁੱਚੀ ਯਾਰ।
ਕਹਿੰਦਾ ਅਲਮਾਰੀਆਂ ਦੇ ਵਿੱਚ ਗੱਤੇ।
ਗੂਗਲ ਤੇ ਲੱਭ। ਹੈਂ? ਆਹੋ, ਗੂਗਲ ਤੇ ਲੱਭ ਨਾ।
ਉਹਨਾਂ ਦਾ ਵੀ।
ਗੂਗਲ ਤੇ ਆਨੇ ਤੁਸੀਂ? ਆਹੋ। ਗੂਗਲ ਏਡੇ ਘਟੀਆ ਕੰਮ ਵੀ ਕਰਨ ਲੱਗ ਪਿਆ। ਇੱਕ ਬੰਦੇ ਨੇ ਵੈਸੇ ਹੀ ਇਹਦੇ ਨਾਲ ਗੱਲ ਕੀਤੀ, ਕਹਿੰਦਾ ਯਾਰ ਇੱਕ ਗੱਲ ਕਰਨੀ, ਉਰੇ ਆ ਜਰਾ। ਤੇ ਉਹਨੂੰ ਕਹੀ ਜਾਂਦਾ ਸ਼ਰਾਬ ਛੱਡਣ ਦਾ ਕਹਿਣਾ।
ਲਾਹੌਰ।
ਡੋਨ ਭਾਈ ਕਰੇਲੇ ਦੇ ਫੀਤੇ ਨੂੰ ਅੱਗ ਲਾ ਕੇ ਏਦਾਂ ਬੈਠਾ। ਪਹਿਲੇ ਇੱਕੋ ਹੀ ਦੇਸੀ ਘਿਓ ਦੀ ਚਮਚੀ ਖਾਧੀ, ਮਾਮੇ ਕੋਲੋਂ ਬਦਲਾ ਲੈਣ ਚਲਾ ਗਿਆ ਭਾਈ। ਇੱਕ ਭੱਠੇ ਲਾਗੇ ਖਲੋਤਾ ਤੇ ਇੱਕ ਬੰਦੇ ਨੂੰ ਐਡਰੈਸ ਸਮਝਾਉਣ ਡਿਆ, ਕਹਿੰਦਾ ਜਿੱਥੇ ਇੱਕ ਲਿਖਿਆ ਉੱਥੇ ਆ ਜਾ।
ਉਹਨੂੰ ਭੱਠਾ ਕਹਿ।
ਬਿਮਾਰ ਹੋ ਗਿਆ ਤੇ ਨਰਸ ਟੀਕਾ ਲੈ ਕੇ ਆਈ ਤੇ ਉਹਨੂੰ ਕਹਿੰਦਾ, ਖਾਲੀ ਕਰਕੇ ਲਿਆ ਪਹਿਲੇ।
ਮੈਂ ਕਿਹਾ ਪਤਾ ਨਹੀਂ ਕਹਿਣ ਲੱਗਾ ਬਿਮਾਰ ਹੋ ਗਿਆ, ਡਾਕਟਰ ਨੇ ਨਹਾਉਣ ਦਾ ਦੱਸਤਾ।
ਨਹੀਂ ਨਹੀਂ, ਕਹਿੰਦਾ ਇਹਨੂੰ ਖਾਲੀ ਕਰਕੇ ਲਿਆ।
ਇੱਕ ਰਸਤੇ 'ਚ ਜਾਣ ਡਿਆ ਤੇ ਕਿਸੇ ਨੇ ਪਾਣੀ ਤਰੌਂਕਣ ਡਿਆ ਤੇ ਥੋੜਾ ਪਾਣੀ ਪੈ ਗਿਆ, ਘਰ ਚਲਾ ਗਿਆ। ਘਰ ਦੇ ਕਹਿੰਦੇ, ਆਹ ਕੀ ਹੋਇਆ? ਕਹਿੰਦਾ, ਦਹਿਸ਼ਤਗਰਦਾਂ ਹਮਲਾ ਕਰਤਾ।
ਬਾਰਿਸ਼ ਭਾਈ ਫੇਰ ਹਟ ਵੀ ਗਈ ਤੇ ਛਤਰੀ ਲੈ ਕੇ ਫਿਰਨ ਡਿਆ। ਮੈਂ ਕਿਹਾ ਹਟ ਗਈ ਬਾਰਿਸ਼। ਉਹ ਕਹਿੰਦਾ ਇਹ ਬਾਰਿਸ਼ ਤੋਂ ਨਹੀਂ, ਲੋਕੀ ਥੁੱਕਾਂ ਬਹੁਤ ਸੁੱਟਦੇ।